ਸਾਰੇ ਨੇ ਥੱਲੇ ਬਹਿ ਜਾਓ, ਨਹੀਂ ਗੋਡੀ ਲਾ ਲਓ, ਗੋਡੇ ਲਾ ਲਓ, ਬਸ ਇੱਧਰ ਹੋ ਜਾਓ। ਸਿਕਿਉਰਿਟੀ ਵਾਲੇ ਆ ਜਾਓ, ਕੋਈ ਗੱਲ ਨਹੀਂ, ਖੜ ਲੈਂਦੇ ਨੂੰ। ਇੱਧਰ ਆ ਜਾ, ਪਿੱਛੇ ਆ ਜਾ, ਇੱਧਰ ਇੱਧਰ ਪਿੱਛੇ ਆ ਜਾ। ਅੰਮ੍ਰਿਤਸਰ ਸ਼ਹਿਰ ਨਿਵਾਸੀਓ, ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਨਗਰੀ ਹੈ ਤੇ ਇਲੈਕਸ਼ਨ ਆ ਗਿਆ। ਇਲੈਕਸ਼ਨ ਪਹਿਲੀ ਵਾਰ ਨਹੀਂ, ਪਿਛਲੇ ਸੱਤਰ ਸਾਲਾਂ ਤੋਂ ਆਪਾਂ ਵੋਟਾਂ ਪਾਉਣੇ ਆ, ਪਰ ਕਿਤੇ ਵਿਚਾਰ ਕੀਤਾ, ਕਿਤੇ ਘਰੇ ਬਹਿ ਕੇ ਸੋਚਿਆ ਕਿਹੜੀ ਪਾਰਟੀ ਨੇ ਕਿੰਨੀ ਸੇਵਾ ਕੀਤੀ ਹੈ? ਜੇ ਤੁਸੀਂ ਸੋਚੋਗੇ ਤਾਂ ਹੀ ਸਹੀ ਫੈਸਲਾ ਲਓਗੇ। ਅੱਜ ਹਾਲਾਤ ਕੀ ਹੈ ਦੇਸ਼ ਪੰਜਾਬ 'ਚ? ਪੰਜਾਬ ਵਿੱਚ ਹੁਣ ਮੁਕਾਬਲਾ ਚਾਰ ਪਾਰਟੀਆਂ ਵਿੱਚ ਹੈ। ਇੱਕ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ, ਜੋ ਕੋਈ ਮਾਮੂਲੀ ਪਾਰਟੀ ਨਹੀਂ, ਖਾਲਸਾ ਪੰਥ ਦੀ, ਪੰਜਾਬ ਦੀ ਪੰਜਾਬ ਦੀ ਜਨਤਾ ਦੀ ਆਵਾਜ਼ ਹੈ ਤੇ ਤੁਹਾਡੀ ਫੌਜ ਹੈ। ਦੂਜੇ ਪਾਸੇ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ। ਜੇ ਤੁਸੀਂ ਜ਼ਿਆਦਾ ਲੰਬਾ ਨਾ ਜਾਓ, ਪਿਛਲੇ ਪੰਜਾਹ ਸਾਲ ਦੇਖੋ ਕਿਹਨੂੰ ਕਿੰਨਾ ਮੌਕਾ ਦਿੱਤਾ ਸੇਵਾ ਕਰਨ ਦਾ ਤੇ ਉਹਨਾਂ ਨੇ ਕੀ ਕੰਮ ਕੀਤਾ। ਤੁਹਾਡੇ ਸਾਹਮਣੇ ਹੀ ਸਾਰੀਆਂ ਚੀਜ਼ਾਂ ਆ ਜਾਣਗੀਆਂ। ਪਿਛਲੇ ਪੰਜਾਹ ਸਾਲਾਂ 'ਚ ਤਕਰੀਬਨ ਬਾਈ ਸਾਲ ਤੁਸੀਂ ਬਾਪੂ ਬਾਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦਿੱਤਾ ਪੰਜਾਬ ਦੀ ਸੇਵਾ 'ਚ, ਤੇ ਬਾਕੀ ਦਸ ਬਾਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ, ਬਾਕੀ ਕਾਂਗਰਸ ਦੀ ਸਰਕਾਰ ਰਹੀ। ਇੱਕ ਵੀ ਨਿਸ਼ਾਨੀ ਤੁਹਾਨੂੰ ਕਾਂਗਰਸ ਦੀ ਸਰਕਾਰ ਦੀ ਨਹੀਂ ਮਿਲੂਗੀ। ਆਪਣੇ ਘਰੋਂ ਤੁਸੀਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ, ਜਿੰਨੀਆਂ ਸੜਕਾਂ ਤੁਸੀਂ ਦੇਖੀਆਂ ਚਾਰ ਤੇ ਛੇ ਲੇਨ, ਸਾਰੀਆਂ ਹੀ ਅਕਾਲੀ ਦਲ ਨੇ ਬਣਾਈਆਂ। ਇੱਥੇ ਬਿਜਲੀ ਦੀ ਬਹੁਤ ਵੱਡੀ ਕਮੀ ਸੀ। ਜਿੰਨੇ ਥਰਮਲ ਪਲਾਂਟ ਪੰਜਾਬ ਦੇ ਆ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ। ਜਿੰਨੇ ਏਅਰਪੋਰਟ ਪੰਜਾਬ ਦੇ, ਸਾਰੇ ਬਾਦਲ ਸਾਹਿਬ ਨੇ ਬਣਾਏ। ਪਹਿਲੇ ਤੁਸੀਂ ਪੰਜਾਬ ਜਾਂਦੇ ਸੀ, ਤੁਹਾਨੂੰ ਬੜੇ ਰੇਲਵੇ ਫਾਟਕ ਦਿਖਦੇ ਸੀ, ਅੱਜ ਕੱਲ ਨਹੀਂ ਦਿਖ ਰਹੇ, ਕਿਉਂਕਿ ਜਦੋਂ ਮੈਂ ਡਿਪਟੀ ਸੀਐਮ ਸੀ, ਇੱਕ ਦਿਨ ਚ ਇੱਕ ਸੌ ਨੱਬੇ ਰੇਲਵੇ ਫਾਟਕਾਂ ਨੂੰ ਮੈਂ ਓਵਰ ਬ੍ਰਿਜਾਂ ਚ ਕਰਾਤਾ ਸੀ। ਤੇ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਤੁਸੀਂ ਜਾਣਦੇ ਹੋ, ਜਦੋਂ ਬਾਦਲ ਸਾਹਿਬ ਦਾ ਰਾਜ ਸੀ, ਮੈਂ ਡਿਪਟੀ ਸੀਐਮ ਸੀ, ਹਰ ਹਫਤੇ ਮੈਂ ਅੰਮ੍ਰਿਤਸਰ ਆਉਂਦਾ, ਹਰ ਹਫਤੇ ਅੰਮ੍ਰਿਤਸਰ ਆ ਕੇ ਰਾਤ ਨੂੰ ਗੱਡੀ 'ਚ ਨਿਕਲਦਾ, ਦੇਖਦਾ ਕਿ ਕੀ ਗੁਰੂ ਦੀ ਨਗਰੀ ਨੂੰ ਕਿਵੇਂ ਖੂਬਸੂਰਤ ਬਣਾਉਣਾ ਹੈ। ਆ ਜਿਹੜੀ ਖਾਲਸਾ ਕਾਲਜ ਦੇ ਸਾਹਮਣੇ ਸੜਕ ਹੈ, ਪਹਿਲੇ ਕੀ ਹਾਲ ਹੁੰਦਾ ਸੀ ਇੱਥੇ, ਇੱਥੇ ਤੁਸੀਂ ਤੁਰ ਨਹੀਂ ਸਕਦੇ ਸੀ, ਟੁੱਟੇ ਟੋਏ ਹੁੰਦੇ ਸੀ। ਤੇ ਅੱਜ ਜਾ ਕੇ ਦੇਖੋ, ਐਂਟਰੀ ਗੇਟ, ਸਾਰੀਆਂ ਸੜਕਾਂ ਦੇਖੋ, ਆ ਸਾਰੇ ਪੁਲ ਦੇਖੋ, ਸੀਵਰੇਜ ਸਿਸਟਮ ਤੋਂ ਲੈ ਕੇ ਸਾਰੀ ਡਿਵੈਲਪਮੈਂਟ ਦੇਖੋ, ਆਪਣੇ ਸਰਕਾਰ ਦੇ ਦੌਰਾਨ ਹੀ ਹੋਈ ਹੈ, ਇੱਕ ਇੱਟ ਉਹਦੇ ਬਾਅਦ ਨਹੀਂ ਲੱਗੀ। ਮੈਨੂੰ ਦੁੱਖ ਲੱਗਦਾ ਹੈ ਜਦੋਂ ਅੱਜ ਦੇਖਦਾ ਦਰਖਤ ਲਾਏ ਸੀ ਮੱਚ ਗਏ ਹੈ, ਸੜਕਾਂ ਬਣਾਈਆਂ ਸੀ ਟੁੱਟ ਗਈਆਂ, ਦਰਬਾਰ ਸਾਹਿਬ ਦੇ ਚਾਰੋਂ ਤਰਫ ਹੈਰੀਟੇਜ ਸਟਰੀਟ ਬਣਾਈ, ਅੱਜ ਜਾ ਕੇ ਦੇਖੋ ਕੀ ਬੁਰਾ ਹਾਲ ਹੈ। ਜਿੱਥੇ ਕੀਰਤਨ ਚੱਲਦਾ ਹੁੰਦਾ ਸੀ, ਉੱਥੇ ਭਗਵੰਤ ਮਾਨ ਦੀ ਸ਼ਕਲ ਦਿਖਾਉਂਦੇ ਆ, ਰੋਜ਼ ਦਿਖਾਉਂਦੇ ਆ। ਦੁਰਗਿਆਣਾ ਮੰਦਿਰ ਦੀ ਸੇਵਾ ਕੀਤੀ, ਦਰਬਾਰ ਸਾਹਿਬ ਦੀ ਸੇਵਾ ਕੀਤੀ, ਰਾਮ ਤੀਰਥ ਜਾ ਕੇ ਦੇਖੋ ਕਿੰਨਾ ਖੂਬਸੂਰਤ ਬਣਾਇਆ। ਆ ਸਾਰੀਆਂ ਚੀਜ਼ਾਂ ਤਾਂ ਅਕਾਲੀ ਸਰਕਾਰ ਦੇ ਦੌਰਾਨ, ਦੂਜੇ ਕਿਸੇ ਨੇ ਕੁਝ ਨਹੀਂ ਬਣਾਇਆ। ਤੇ ਫਿਰ ਆਪਾਂ ਤਜਰਬੇ ਕਿਉਂ ਕਰਦੇ ਆਂ? ਆਪਾਂ ਗੱਲਾਂ 'ਚ ਆ ਜਾਂਦੇ ਆਂ ਤੇ ਨੁਕਸਾਨ ਆਪਣਾ ਹੀ ਹੁੰਦਾ ਹੈ। ਹੁਣ ਮੇਰੇ ਗਰੀਬ ਵੀਰ ਬੈਠੇ ਐ, ਜੋ ਕੁਝ ਸਹੂਲਤਾਂ ਮਿਲੀਆਂ ਉਦੋਂ ਹੀ ਬਾਪੂ ਬਾਦਲ ਨੇ ਸ਼ੁਰੂ ਕੀਤੀਆਂ। ਆ ਆਟਾ ਦਾਲ ਸਕੀਮ ਬਾਦਲ ਸਾਹਿਬ ਲੈ ਕੇ ਆਏ ਸੀ, ਅਸੀਂ ਕੋਈ ਲਾਰਾ ਨਹੀਂ ਲਾਇਆ। ਪਹਿਲੀ ਕੈਬਨਿਟ ਮੀਟਿੰਗ 'ਚ ਅਸੀਂ ਨੀਲੇ ਕਾਰਡ ਬਣਾਉਣੇ ਸ਼ੁਰੂ ਕਰਤੇ ਤੇ ਗਰੀਬ ਜਨਤਾ ਨੂੰ ਆਟਾ ਦਾਲ ਦੇਣਾ ਸ਼ੁਰੂ ਕੀਤਾ। ਸ਼ਗਨ ਸਕੀਮ ਬਾਦਲ ਸਾਹਿਬ ਲੈ ਕੇ ਆਏ, ਪੈਨਸ਼ਨ ਸਕੀਮ ਬਾਦਲ ਸਾਹਿਬ ਦੀ ਸੀ।
ਆ ਜਿਹੜੀ ਮੈਡੀਕਲ ਇੰਸ਼ੋਰੈਂਸ ਦੀ ਸਕੀਮ ਸੀ, ਉਹ ਵੀ ਬਾਦਲ ਸਾਹਿਬ ਦੀ ਸੀ। ਸਰਕਾਰੀ ਹਸਪਤਾਲਾਂ 'ਚ ਮੁਫਤ ਦਵਾਈ ਖਾਨੇ ਬਾਦਲ ਸਾਹਿਬ ਨੇ ਖੋਲੇ। ਲੜਕੀਆਂ ਨੂੰ, ਸਰਕਾਰੀ ਸਕੂਲ 'ਚ ਪੜ੍ਹਨ ਵਾਲੀ ਲੜਕੀਆਂ ਨੂੰ ਗਿਆਰ੍ਹਵੀਂ ਤੇ ਬਾਰ੍ਹਵੀਂ 'ਚ ਸਾਈਕਲ ਦੇਣ ਦੀ ਸਕੀਮ ਬਾਦਲ ਸਾਹਿਬ ਦੀ ਸੀ। ਦੋ ਸੌ ਯੂਨਿਟ ਬਿਜਲੀ ਦੇ ਮਾਫ ਕਰਨ ਦੀ ਸਕੀਮ ਬਾਦਲ ਸਾਹਿਬ ਸੀ। ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ। ਆ ਸਾਰਾ ਕੁਝ ਹੁਣ ਬੰਦ ਹੋਇਆ ਪਿਆ। ਸੇਵਾ ਕੇਂਦਰ ਖੋਲੇ ਸੀ, ਬੰਦ ਕਰ ਦਿੱਤੇ। ਨੌਜਵਾਨਾਂ ਨੂੰ ਜਿੰਮ, ਖੇਡਾਂ ਦਾ ਸਮਾਨ ਦਿੰਦਾ ਸੀ, ਬੰਦ ਕਰ ਦਿੱਤਾ। ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ, ਬੰਦ ਕਰ ਦਿੱਤੀ। ਆ ਕਬੱਡੀ ਆਪਣੀ ਮਾਂ ਖੇਡ ਹੈ, ਦੁਨੀਆ ਦੇ ਨਕਸ਼ੇ 'ਚ ਪਹੁੰਚਾਤੀ ਸੀ, ਵਰਲਡ ਕੱਪ ਕਰਾਉਂਦੇ ਹੁੰਦੇ ਸੀ, ਸਾਰਾ ਕੁਝ ਬੰਦ ਕਰ ਦਿੱਤਾ। ਅੱਜ ਕੱਲ ਕੋਈ ਮੁੱਖ ਮੰਤਰੀ ਦਿਖਾਈ ਦਿੰਦਾ ਹੈ? ਬਾਦਲ ਸਾਹਿਬ ਮੁੱਖ ਮੰਤਰੀ ਸੀ, ਹਰ ਰੋਜ਼ ਸਵੇਰੇ ਕਿਸੇ ਨਾ ਕਿਸੇ ਸ਼ਹਿਰ 'ਚ ਹੁੰਦੇ ਸੀ, ਕਿਸੇ ਨਾ ਕਿਸੇ ਪਿੰਡ 'ਚ ਹੁੰਦੇ ਸੀ, ਤੁਹਾਡੇ ਵਿੱਚ ਬਹਿ ਕੇ ਤੁਹਾਡੀਆਂ ਮੁਸ਼ਕਲਾਂ ਹੱਲ ਕਰਦੇ ਸੀ। ਮੁੱਖ ਮੰਤਰੀ ਬਣਨਾ ਸੌਖਾ ਹੈ, ਜ਼ਿੰਮੇਵਾਰੀ ਸੰਭਾਲਣੀ ਔਖੀ ਹੈ। ਆ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ ਆ, ਸਾਰੀਆਂ ਇੱਥੇ ਰਾਜ ਕਰਨਾ ਚਾਹੁੰਦੀਆਂ, ਸੇਵਾ ਕਰਨਾ ਨਹੀਂ ਚਾਹੁੰਦੀਆਂ। ਅਕਾਲੀ ਦਲ ਤੁਹਾਡੀ ਪਾਰਟੀ ਹੈ, ਸੂਬੇ ਦੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਅਕਾਲੀ ਦਲ ਦੀ ਸੋਚ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਹੋਏ, ਸਾਰੇ ਧਰਮਾਂ ਦੇ ਲੋਕ ਪਰਿਵਾਰਾਂ ਵਾਂਗੂ ਰਹਿਣ, ਇੱਥੇ ਅਮਨ ਸ਼ਾਂਤੀ ਰਹੇ, ਭਾਈਚਾਰਕ ਸਾਂਝ ਰਹੇ। ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾਉਂਦੀਆਂ ਕੱਲੇ ਵੋਟਾਂ ਖਾਤਰ। ਆ ਜਿਹੜਾ ਦੇਸ਼ ਹੈ, ਆਪਣੇ ਸਾਰਿਆਂ ਦਾ ਦੇਸ਼ ਹੈ, ਭਾਵੇਂ ਇੱਕ ਪਰਸੈਂਟ ਆਬਾਦੀ ਹੋਏ, ਭਾਵੇਂ ਅਠਾਰਾਂ ਪਰਸੈਂਟ ਆਬਾਦੀ ਹੋਏ, ਭਾਵੇਂ ਅੱਸੀ ਪਰਸੈਂਟ ਆਬਾਦੀ ਹੋਏ, ਆ ਸਾਰਿਆਂ ਦਾ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚ ਜਾਈਏ, ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਹਾਲਾਤ ਕੀ ਹੈ? ਪਹਿਲੇ ਤਾਂ ਮੈਂ ਤੁਹਾਨੂੰ ਇੱਕ ਕਾਂਗਰਸ ਬਾਰੇ ਦੱਸਣਾ ਚਾਹਣਾ ਹੈ, ਇੱਕੋ ਗੱਲ 'ਚ ਹੀ ਮੁਕਾ ਦੂੰਗਾ। ਚਾਲੀ ਸਾਲ ਪਹਿਲੇ ਪਹਿਲੀ ਜੂਨ ਨੂੰ ਕੀ ਹੋਇਆ ਸੀ, ਭੁੱਲਿਓ ਨਾ। ਐਸੇ ਹੀ ਪਹਿਲੀ ਜੂਨ ਨੂੰ ਵੋਟਾਂ ਪਾਉਣੀਆਂ। ਚਾਲੀ ਸਾਲ ਪਹਿਲੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਇੰਦਰਾ ਗਾਂਧੀ ਨੇ ਕਰਾਇਆ ਸੀ, ਉਸੇ ਹੀ ਪਹਿਲੀ ਜੂਨ ਚਾਲੀ ਸਾਲ ਪਹਿਲੇ, ਤੇ ਅੱਜ ਵੋਟਾਂ ਹੈ। ਜਿਹੜਾ ਖਾਲਸਾ ਜੀ ਜੇ ਭੁੱਲ ਗਏ, ਸਮਝ ਗਏ ਹੋ ਤੁਸੀਂ ਸਿੱਖ ਨਹੀਂ ਹੋ। ਦੂਜੀ ਗੱਲ, ਚਾਲੀ ਸਾਲ ਪਹਿਲੇ ਭਾਵੇਂ ਕਾਨਪੁਰ ਹੈ, ਭਾਵੇਂ ਨਾਗਪੁਰ ਹੈ, ਭਾਵੇਂ ਦਿੱਲੀ ਹੈ, ਭਾਵੇਂ ਕਲਕੱਤਾ ਹੈ, ਜਿੱਥੇ ਤੁਹਾਡੇ ਭੈਣ ਭਰਾ ਦਿਖਦੇ ਸੀ, ਉਹਨਾਂ ਨੂੰ ਮਾਰਿਆ ਜਾ ਰਿਹਾ ਸੀ, ਅੱਗ ਨਾਲ ਸਾੜਿਆ ਜਾ ਰਿਹਾ ਸੀ, ਹਲੇ ਤੱਕ ਇਨਸਾਫ ਨਹੀਂ ਮਿਲਿਆ। ਆ ਵੀ ਨਾ ਭੁੱਲਿਓ।
ਦੂਜੀ ਗੱਲ ਮੈਂ ਕਹਿਣਾ ਚਾਹਣਾ ਹੈ, ਆ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਜਦੋਂ ਦੇ ਅਕਾਲੀ ਦਲ ਨੇ ਰਿਸ਼ਤਾ ਤੋੜਿਆ, ਕਿਸਾਨੀ ਅੰਦੋਲਨ ਦਾ ਹਿੱਸਾ ਲਿੱਤਾ, ਇਹਨੇ ਤੁਹਾਡੇ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਅੱਜ ਕਿਉਂਕਿ ਤੁਸੀਂ ਅਕਾਲੀ ਦਲ ਕਮਜ਼ੋਰ ਕਰ ਦਿੱਤਾ, ਅਕਾਲੀ ਦਲ ਜਿਹੜੀ ਤੁਹਾਡੀ ਤਾਕਤ ਹੈ ਉਹਨੂੰ ਕਮਜ਼ੋਰ ਕਰ ਦਿੱਤਾ, ਤੇ ਅੱਜ ਇਹਨਾਂ ਨੇ ਹਮਲੇ ਸ਼ੁਰੂ ਕਰ ਦਿੱਤੇ। ਅੱਜ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਪੁਰਾਣਾ ਐਕਟ ਖਤਮ ਕਰਕੇ ਮੈਨੇਜਮੈਂਟ ਕੰਟਰੋਲ ਲੈ ਲਿਆ। ਤਖਤ ਪਟਨਾ ਸਾਹਿਬ ਤੇ ਮੈਨੇਜਮੈਂਟ ਕੰਟਰੋਲ ਅੱਜ ਆਰਐਸਐਸ ਦਾ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਵੀ ਆਰਐਸਐਸ ਕਾਬਜ਼ ਹੋ ਗਈ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕੌਮ ਦੀ ਪਾਰਲੀਮੈਂਟ ਹੈ, ਇਹਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ। ਜਿਹੜਾ ਕੰਮ ਅੰਗਰੇਜ਼ ਨਹੀਂ ਕਰ ਸਕੇ, ਹੋਰ ਪਾਰਟੀਆਂ ਨਹੀਂ ਕਰ ਸਕੀਆਂ, ਇਸ ਬੀਜੇਪੀ ਨੇ ਕਰ ਦਿੱਤਾ। ਹਲੇ ਵੀ ਨਹੀਂ ਜਾਗੋਗੇ? ਹਲੇ ਵੀ ਜਦੋਂ ਤੁਹਾਡੇ ਉੱਤੋਂ ਸਾਰਾ ਕੁਝ ਹੀ ਦੇ ਲਿਆ, ਹੁਣ ਉਹ ਫੈਸਲਾ ਕਰਨਗੇ ਕਿ ਤੁਸੀਂ ਅਰਦਾਸ ਕਿਵੇਂ ਕਰਨੀ ਹੈ, ਉਹ ਫੈਸਲਾ ਕਰਨਗੇ ਸਾਰੇ, ਕਿਵੇਂ ਕੰਮ ਚੱਲੂ ਇੱਥੇ? ਮੈਂ ਉਹੀ ਬੇਨਤੀ ਕਰਨਾ ਚਾਹਣਾ ਹੈ, ਜਾਗੋ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਅਸੀਂ ਰਹਿਣਾ ਇੱਥੇ ਹੈ, ਤੁਹਾਡੇ ਵਿੱਚੋਂ ਲੀਡਰਸ਼ਿਪ ਨਿਕਲੀ ਹੈ। ਸਾਡੇ 'ਚ ਕਮੀਆਂ ਹੋ ਸਕਦੀਆਂ, ਸਾਡੇ 'ਚ ਅਸੀਂ ਕੋਈ ਇਹੋ ਜਿਹੇ ਫੈਸਲੇ ਲੈ ਲਏ ਹੋਣ ਜਿਹਨੂੰ ਤੁਹਾਨੂੰ ਪਸੰਦ ਨਾ ਹੋਣ, ਪਰ ਫਿਰ ਵੀ ਤੁਹਾਡੇ ਆਪਣੇ ਹੈ। ਤੁਸੀਂ ਦੇਖਿਆ ਸਾਰੀ ਤਰੱਕੀ ਪੰਜਾਬ ਦੀ ਜੋ ਤਰੱਕੀ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਰਹੀ ਹੈ। ਇਸ ਕਰਕੇ ਹੈ ਚਲੋ, ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਕਿ ਅਨਿਲ ਜੋਸ਼ੀ ਜੀ ਜੋ ਮੇਰੇ ਛੋਟੇ ਭਰਾ ਵਾਂਗੂ ਹੈ, ਅਨਿਲ ਜੋਸ਼ੀ ਜੀ ਸੇਵਾ ਕਰਨ ਵਾਲੇ ਹੈ, ਡਿਵੈਲਪਮੈਂਟ ਕਰਨ ਵਾਲੇ ਹੈ, ਮੇਰੇ ਨਾਲ ਮੰਤਰੀ ਰਹੇ। ਤੁਸੀਂ ਦੇਖਿਆ ਅੰਮ੍ਰਿਤਸਰ ਵਿੱਚ ਬਹੁਤ ਵੱਡਾ ਯੋਗਦਾਨ ਅਨਿਲ ਜੋਸ਼ੀ ਜੀ ਦਾ ਆ ਡਿਵੈਲਪਮੈਂਟ ਕਰਨ ਵਾਸਤੇ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕੋ ਇੱਕ ਬੇਨਤੀ ਕਰਦਾ ਕਿ ਇਸ ਗੁਰੂ ਦੀ ਨਗਰੀ ਦੀ ਸੰਗਤ ਸਿਰ ਤੇ ਹੱਥ ਰੱਖੇ, ਆਪਣੀ ਪੰਜਾਬ ਦੀ ਪਾਰਟੀ, ਪੰਜਾਬ ਦੀ ਖੇਤਰੀ ਪਾਰਟੀ ਤੇ ਤੇ ਵਾਪਸ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਿਓ। ਤੁਸੀਂ ਦੇਖੋਗੇ ਕਿਵੇਂ ਪੰਜਾਬ ਤਰੱਕੀ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।